ਹੜਤਾਲ ਵਿਚਾਲੇ ਰੋਡਵੇਜ਼ ਕਾਮਿਆਂ ਦੀ ਸਰਕਾਰ ਦੇ ਨਾਲ ਮੁੜ ਮੀਟਿੰਗ ਹੋਣ ਜਾ ਰਹੀ ਹੈ। ਸ਼ਾਮ ਸਾਢੇ ਪੰਜ ਵਜੇ Punjab ਭਵਨ ਦੇ ਵਿੱਚ ਬੈਠਕ ਹੋਵੇਗੀ। ਸੋ ਪਨਬੱਸ ਤੇ PRTC ਮੁਲਾਜ਼ਮ ਮੁੱਖ ਸਕੱਤਰ ਦੇ ਨਾਲ ਗੱਲਬਾਤ ਕਰਨਗੇ। ਸੋ ਕੱਲ ਟਰਾਂਸਪੋਰਟ ਸੈਕਟਰੀ ਦੇ ਨਾਲ ਮੀਟਿੰਗ ਬੇਸਿੱਟਾ ਰਹੀ ਸੀ। ਮੁਲਾਜ਼ਮ ਮੰਗਾਂ ਨਾ ਮੰਨੇ ਜਾਣ ਤੱਕ ਸੰਘਰਸ਼ ਜਾਰੀ ਰੱਖਣ ਦੇ ਲਈ ਬਜਟ ਨੇ। ਸੋ ਰੋਡਵੇਜ਼ ਕਾਮਿਆਂ ਦੀ ਹੜਤਾਲ ਕਾਰਨ ਖੱਜਲ ਖੁਆਰ ਹੋ ਰਹੇ ਨੇ ਇੱਕ ਪਾਸੇ ਲੋਕ। ਸੋ Sangrur ਦੇ ਵਿੱਚ ਕੱਚੇ ਮੁਲਾਜ਼ਮਾਂ ਨੇ ਬੱਸ ਸਟੈਂਡ ਬੰਦ ਕਰ ਮੁਜ਼ਾਹਰਾ ਕੀਤਾ ਹੈ। ਸੋ ਹੱਥ ਦੇ ਵਿੱਚ ਕਾਲੀਆਂ ਝੰਡੀਆਂ ਫੜ Punjab ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਸੋ ਸਿੱਧਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਮਨਜੋਤ ਇਸ ਖਬਰ ਤੇ ਸਾਡੇ ਨਾਲ ਲਾਈਵ ਬਣ ਚੁੱਕੇ ਨੇ। ਮਨਜੋਤ, ਹਾਲਾਂਕਿ ਕੱਲ ਦੀ ਮੀਟਿੰਗ ਵੀ ਬੇਸਿੱਟਾ ਰਹੀ, ਸੋ ਲਗਾਤਾਰ ਇਹਨਾਂ ਦਾ ਮੁਜ਼ਾਹਰਾ ਜਾਰੀ ਹੈ। ਫਿਲਹਾਲ ਅੱਜ ਕੀ ਕੁਝ ਰਹਿ ਸਕਦਾ ਹੈ?
ਆ ਦੇਖੋ ਅਨਾਮਿਕਾ, ਜਿਸ ਤਰੀਕੇ ਦੇ ਨਾਲ ਅੱਜ ਪ੍ਰੋਗਰਾਮ ਲਿਖੇ ਗਏ ਸੀ ਕਿ ਮੁੱਖ ਮੰਤਰੀ ਔਰ ਟਰਾਂਸਪੋਰਟ ਮੰਤਰੀ ਦਾ ਘਿਰਾਓ ਕਰਨਾ ਔਰ ਸਵਾਲ ਜਵਾਬ ਕਰਨਾ, ਲੇਕਿਨ ਅੱਜ ਤੜਕਸਾਰ ਜਦੋਂ ਮੀਟਿੰਗ ਦਾ ਸੱਦਾ ਮਿਲਿਆ, ਯਾਨੀ ਕਿ ਬੀਤੇ ਰਾਤ ਹੀ ਇਹ ਜਿਹੜੀ ਸੋਰਸ ਇਨਫੋਰਮੇਸ਼ਨ ਆ ਗਈ ਸੀ ਕਿ ਚੀਫ ਸੈਕਟਰੀ ਜਿਹੜੇ ਨੇ ਉਹ ਅੱਜ ਤਮਾਮ ਜਿਹੜੇ ਮੁਲਾਜ਼ਮ ਨੇ ਪਨਬਸ, PRTC ਔਰ Punjab ਰੋਡਵੇਜ਼, ਉਹਨਾਂ ਦੇ ਨਾਲ ਬੈਠਕ ਕਰਨਗੇ। ਪਰ ਉਸ ਤੋਂ ਬਾਅਦ ਇਹ ਵੀ ਇੱਕ ਜਿਹੜਾ ਪ੍ਰੋਗਰਾਮ ਹੈ ਮੁਲਤਵੀ ਕਰ ਦਿੱਤਾ ਗਿਆ ਕਿ ਜਿਹੜਾ ਮੁੱਖ ਮੰਤਰੀ ਔਰ ਟਰਾਂਸਪੋਰਟ ਮੰਤਰੀ ਦਾ ਘਿਰਾਓ ਜਿਹੜਾ ਇਹ ਮੁਲਾਜ਼ਮ ਨਹੀਂ ਕਰਨਗੇ, ਲੇਕਿਨ ਹੜਤਾਲ ਜਾਰੀ ਰਹੇਗੀ। ਔਰ ਜਿਸ ਦਾ ਸਿੱਧਾ ਅਸਰ ਜਿਹੜਾ ਆਮ ਕਰਕੇ ਲੋਕਾਂ ਦੇ ਉੱਪਰ ਪੈ ਰਿਹਾ, ਖੱਜਲ ਖੁਆਰੀ ਜਿਹੜੀ ਬਿਲਕੁਲ ਜਾਰੀ ਹੈ, ਕਿਉਂਕਿ ਹੁਣ ਜੇ ਅਸੀਂ ਚੰਡੀਗੜ੍ਹ ਜਿਹੜਾ ਬੱਸ ਸਟੈਂਡ ਹੈ ਤਰਤਾਲੀ ਸੈਕਟਰ ਦਾ, ਉਸ ਜਗ੍ਹਾ ਦੇ ਉੱਪਰ ਮੌਜੂਦ ਹੈ ਔਰ ਇੱਥੇ ਹੁਣ ਲਗਾਤਾਰ ਜਿਹੜੀਆਂ ਪਹਿਲਾਂ ਜਿਹੜਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਸਾਂ ਦਾ ਆਦਾਨ ਪ੍ਰਦਾਨ ਇੱਥੋਂ ਹੁੰਦਾ ਸੀਗਾ, Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੱਕ ਚੰਡੀਗੜ੍ਹੋਂ ਜਾਂਦੀਆਂ ਸੀ, ਪਰ ਹੁਣ ਉਹ ਕੇਵਲ ਦਰਜਨਾਂ ਦੇ ਵਿੱਚ ਰਹਿ ਗਿਆ। ਤਾਂ ਹੁਣ ਇੱਕ ਬੱਸ ਜਿਹੜੀ ਪਹੁੰਚੀ ਆ, ਉਸ ਦੇ ਵਿੱਚ ਇੱਕ ਬੱਸ ਦੇ ਵਿੱਚ ਸਵਾਰ ਹੋਣ ਦੇ ਲਈ ਲਗਭਗ ਇੱਥੇ ਦੋ ਸੌ ਤੋਂ ਤਿੰਨ ਸੌ ਬੰਦਾ ਖੜਾ ਹੈ। ਇਹ ਜਿਹੜੀ ਤਸਵੀਰ ਹੈ ਇਹ ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਆਮ ਕਰਕੇ ਜਿਹੜੇ ਹੁਣ ਲੋਕ ਨੇ ਜਿਨ੍ਹਾਂ ਨੇ ਜਲੰਧਰ, ਲੁਧਿਆਣਾ ਜਾਂ ਜਗਰਾਉਂ, ਮੁਕਤਸਰ, ਹੋਰ ਇੱਧਰ ਜਗ੍ਹਾ ਦੇ ਉੱਪਰ ਜਾਣਾ ਹੈ, ਤਾਂ ਇਹ ਜਿਹੜੀ ਬੱਸ ਹੈ ਇਸ ਨੇ ਲੁਧਿਆਣੇ ਜਾਣਾ ਹੈ। ਤਾਂ ਕੱਲੇ ਲੁਧਿਆਣੇ ਜਾਣ ਦੇ ਲਈ ਜਿਹੜੀਆਂ ਤਮਾਮ ਲਾਈਨਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਆਮ ਕਰਕੇ, ਕਿਉਂਕਿ ਜਿੱਥੇ ਪਹਿਲਾਂ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਤਾਂ ਤਿੰਨ ਹਜ਼ਾਰ ਬੱਸਾਂ ਜਿਹੜੀਆਂ ਨੇ ਜਿਨ੍ਹਾਂ ਦਾ ਚੱਕਾ ਜਾਮ ਤੱਕ ਕੀਤਾ ਗਿਆ, ਪਰ ਜਿਸ ਦੇ ਨਾਲ ਲੋਕਾਂ ਦੇ ਵਿੱਚ ਆਮ ਕਰਕੇ ਮੁਸ਼ਕਲ ਤਾਂ ਜ਼ਰੂਰ ਆ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਸਭ ਦੇ ਵਿੱਚ ਹੁਣ ਜੇਕਰ ਅੱਜ ਸ਼ਾਮ ਸਾਢੇ ਪੰਜ ਵਜੇ ਮੀਟਿੰਗ ਜਿਹੜੀ ਚੀਫ ਸੈਕਟਰੀ ਦੇ ਨਾਲ ਹੈ, ਤਾਂ ਜੇਕਰ ਉਸ ਦੇ ਵਿੱਚ ਕੋਈ ਹੱਲ ਨਹੀਂ ਹੁੰਦਾ ਤਾਂ ਹੜਤਾਲ ਜਿਹੜੀ ਹੈ ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹੇਗੀ। ਆਮ ਕਰਕੇ ਲੋਕ ਜਿਹੜੇ ਨੇ ਉਹ ਜ਼ਰੂਰ ਇੱਥੇ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸੋ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਕਿਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮਾਤਾ ਜੀ, ਕਿੱਥੋਂ ਆਏ ਔਰ ਕਿੱਥੇ ਜਾਣਾ?
ਅਸੀਂ ਹਾਜੀਪੁਰ ਜਾਣਾ ਆ।
ਕਿੱਥੇ ਜਾਣਾ?
ਹਾਜੀਪੁਰ।
ਅੱਛਾ, ਤੇ ਬੱਸ ਮਿਲ ਨਹੀਂ ਰਹੀ?
ਨਹੀਂ ਮਿਲਦੀ।
ਕਦੋਂ ਕਦੇ ਬੈਠੇ ਉੱਥੇ?
ਅਸੀਂ ਸੱਤ ਵਜੇ।
ਕਿੰਨੇ ਵਜੇ ਦੇ?
ਸੱਤ ਵਜੇ ਦੇ ਬੈਠੇ।
ਸੱਤ ਵਜੇ ਦੇ ਬੈਠੇ, ਦਸ ਵੱਜ ਗਏ, ਤਿੰਨ ਘੰਟੇ ਹੋ ਗਏ। ਕੀ ਕਹਿੰਦੇ ਬੱਸ ਦਾ?
ਬੱਸ ਦਾ ਕਹਿੰਦੇ ਇੱਧਰ ਨੂੰ ਜਾਣੀ ਨਹੀਂ, ਏਸੀ ਬੱਸਾਂ ਗਈਆਂ ਦੋ ਚਾਰ ਜਿਹੜੀਆਂ ਗਈਆਂ ਉਹ ਉਹ
ਪਤਾ ਨਹੀਂ ਸੀ ਹੜਤਾਲ ਹੈ ਬੱਸਾਂ ਦੀ?
ਨਹੀਂ, ਸਾਨੂੰ ਆਏ ਪੀਜੀ ਆਏ ਆਏ ਸੀਗੇ ਨਾ ਐਸ ਬੀ ਆਰ। ਰਾਤ ਵੀ ਆਏ, ਰਾਤ ਵੀ ਇੱਥੋਂ ਮੁੜ ਕੇ ਗਏ, ਰਾਤ ਵੀ ਨਹੀਂ ਬੱਸ ਮਿਲੀ, ਫਿਰ ਜਾ ਕੇ ਗੁਰਦੁਆਰੇ ਠਹਿਰੇ ਰਾਤ।
ਤਾਂ ਹੁਣ ਸਵੇਰ ਦੇ ਸੱਤ ਵਜੇ ਦੇ ਫੇਰ ਬੈਠੇ ਆ।
ਪਰੇਸ਼ਾਨੀ ਤਾਂ ਹੁੰਦੀ ਹੋਈ ਹੈ।
ਹਾਂਜੀ, ਪਰੇਸ਼ਾਨੀ ਬਹੁਤ ਹੈ ਜੀ।
ਲੱਗਦਾ ਵੀ ਮੰਗਾਂ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਹੈ ਵੀ ਤਿੰਨ ਹਜ਼ਾਰ ਬੱਸਾਂ ਜਿਹੜੀਆਂ ਬੰਦ ਪਈਆਂ ਨੇ, ਘੱਟੋ ਘੱਟ ਅੱਠ ਹਜ਼ਾਰ ਮੁਲਾਜ਼ਮ ਜਿਹੜਾ ਉਹ ਪੱਕੇ ਤੌਰ ਦੇ ਉੱਪਰ ਬੰਦ।
ਹਾਂਜੀ ਹਾਂਜੀ ਉਹਨਾਂ ਨੂੰ ਕੀਤਾ। ਹਾਂਜੀ ਹਾਂਜੀ।
ਬਿਲਕੁਲ, ਤਾਂ ਆਮ ਕਰਕੇ ਮੁਸ਼ਕਲ ਤਾਂ ਹੁੰਦੀ ਹੈ ਅਨਾਮਿਕਾ, ਲੇਕਿਨ ਜਿਹੜੇ ਜਿਹੜੀ ਤਸਵੀਰ ਹੈ ਦੇਖੋ ਵੀ ਹਰੇਕ ਤਰਫ ਲੋਕਾਂ ਦਾ ਜਮਾਵੜਾ ਜਿਹੜਾ ਇੱਥੇ ਲੱਗਿਆ ਹੋਇਆ ਔਰ ਜਿਸ ਪਾਸੇ ਨੂੰ ਵੀ ਲੋਕਾਂ ਨੇ ਜਾਣਾ ਹੈ ਤਾਂ ਉਹਨਾਂ ਨੂੰ ਬੱਸਾਂ ਜਿਹੜੀਆਂ ਨੇ ਇੱਥੇ ਮੁਹੱਈਆ ਨਹੀਂ ਹੋ ਰਹੀਆਂ, ਬੱਸਾਂ ਨਹੀਂ ਮਿਲ ਰਹੀਆਂ, ਜਿਸ ਕਰਕੇ ਆਮ ਵਰਗ ਜਿਹੜਾ ਉਹ ਇੱਥੇ ਪਰੇਸ਼ਾਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਔਰ ਕਈ ਜਗ੍ਹਾ ਦੇ ਉੱਪਰ ਜਿਹੜਾ ਹੈ ਬਹਿਸਾ ਬਸਾਈ ਜਿਹੜੀ ਹੈ ਉਹ ਲੋਕਾਂ ਦੀ ਆਮ ਕਰਕੇ ਇੱਥੇ ਹੋ ਰਹੀ ਹੈ, ਕਿਉਂਕਿ ਟਿਕਟਾਂ ਨਹੀਂ ਮਿਲ ਰਹੀਆਂ ਔਰ ਜਿਸ ਜਗ੍ਹਾ ਦੇ ਉੱਪਰ ਲੋਕਾਂ ਨੇ ਜਾਣਾ ਹੈ ਤਾਂ ਉਸ ਜਗ੍ਹਾ ਦੇ ਉੱਪਰ ਹਾਲਾਤ ਜਿਹੜੇ ਨੇ ਉਹ ਵੀ ਬਦ ਤੋਂ ਬੱਤਰ ਜਿਹੜੇ ਹੈ ਉਹ ਜ਼ਰੂਰ ਹੁੰਦੇ ਜਾ ਰਹੇ। ਤਾਂ ਤੁਸੀਂ ਕਿਸ ਪਾਸੇ ਨੂੰ ਜਾਣਾ ਔਰ ਕਦੋਂ ਤੇ ਖੜੇ ਹੋ?
ਬਿਲਕੁਲ ਮਨਜੋਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਤੁਸੀਂ ਗੱਲਬਾਤ ਆਪਣੀ ਜਾਰੀ ਰੱਖੋ। ਸੋ ਚੰਡੀਗੜ੍ਹ ਤੋਂ ਹੀ ਸਿੱਧਾ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ।